ਸਾਰੇ ਮੇਰੇ ਦੋਸਤਾਂ, ਭਰਾਵਾਂ, ਮਿੱਤਰਾਂ, ਮੇਰੀ ਮਾਤਾਵਾਂ, ਭੈਣਾਵਾਂ ਨੂੰ, ਮੇਰੇ ਬਜ਼ੁਰਗਾਂ ਨੂੰ, ਸਾਡੇ ਸਾਰੇ ਲੀ- ਅ, ਲੀਡਰ ਸਾਹਿਬਾਨਾਂ ਨੂੰ ਤੇ ਹਾਈ ਕਮਾਂਡ ਦੇ ਲੀਡਰ ਸਾਹਿਬਾਨਾਂ ਨੂੰ, ਅ, ਮੇਰੇ ਵਾਰਡ ਨੰਬਰ ਸੱਤ ਦੇ ਇਲਾਕਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ Mattu Pradhan ਕੋਆਰਡੀਨੇਟਰ ਅਤੇ ਸੋਸ਼ਲ ਮੀਡੀਆ ਇੰਚਾਰਜ ਹਲਕਾ ਤਿਲਪੜੀ ਪਟਿਆਲਾ ਕਾਂਗਰਸ ਪਾਰਟੀ ਵੱਲੋਂ ਪਿਆਰ ਭਰੀ ਨਮਸਕਾਰ, ਜੈ ਭੀਮ, ਜੈ ਭਾਰਤ। ਦੋਸਤੋ, ਜਿਹੜਾ ਅੱਜ ਦੇ ਮੌਜੂਦਾ ਹਾਲਾਤ ਨੇ ਪੰਜਾਬ ਸਰਕਾਰ ਦੇ, ਜੋ ਕਿ ਪੰਜਾਬ ਸਰਕਾਰ ਨੇ ਅ, ਜਿਹੜੀ ਨੀਤੀ ਅਪਣਾਈ ਸੀ, ਇਨਕਲਾਬ ਜਿੰਦਾਬਾਦ ਦੇ ਨਾਅਰੇ ਲਗਾਏ ਸੀ ਤੇ ਲੋਕਾਂ ਨੂੰ ਇੱਕ ਅ, ਅ, ਸੁਪਨੇ ਦਿਖਾਏ ਸੀ ਇਹਨਾਂ ਦੀ ਕਾਂਗਰਸ ਅ, ਆਪਣਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ, ਅੱਜ ਉਹ ਸੁਪਨੇ ਸਰਕਾਰ ਆਪਣੇ ਹੱਥਾਂ ਨਾਲ ਖੁਦ ਤੋੜਦੀ ਹੋਈ ਦਿਖਾਈ ਦੇ ਰਹੀ ਆ। ਜੋ ਗਰੀਬ ਲੋਕਾਂ ਦਾ ਟੈਕਸ ਦਾ ਪੈਸਾ ਉਹਨਾਂ ਦੇ ਉੱਤੇ ਖਰਚਣ ਦਾ ਦਾਅਵਾ ਆਮ ਆਦਮੀ ਪਾਰਟੀ ਸਰਕਾਰ ਕਰ ਰਹੀ ਆ, ਉਹ ਪੈਸਾ ਇਹ ਆਪਣੇ ਆਪਣੇ ਐਡਵਰਟਾਈਜ਼ਮੈਂਟ ਦੇ ਉੱਤੇ, ਆਪਣੇ ਅ, ਜੋ ਅ, ਬਾਹਰ ਬਾਹਰਲੇ ਸਟੇਟ ਨੇ ਉਹਨਾਂ ਦੇ ਵਿੱਚ ਅ, ਇਲੈਕਸ਼ਨਾਂ ਦੇ ਉੱਤੇ ਖਰਚ ਕਰਨ ਦੇ ਮਾਮਲਾ ਹੋਵੇ, ਚਾਹੇ ਆਪਣੇ ਐਡਵਰਟਾਈਜ਼ਮੈਂਟ ਦੇ ਉੱਤੇ ਖਰਚ ਕਰਨ ਦਾ ਮਾਮਲਾ ਹੋਵੇ, ਤੇ ਉਹ ਪੈਸੇ ਨੂੰ ਇਹ ਅ, ਜੋ ਲੋਕਾਂ ਦਾ ਗਰੀ ਗਰੀਬ ਲੋਕਾਂ ਦਾ ਅ, ਜਿਹੜਾ ਇਹ ਟੈਕਸ ਪੇਅਰ ਦਾ ਪੈਸਾ ਆ, ਉਸ ਨੂੰ ਇਹ ਕਿੰਜ ਬਰਬਾਦ ਕਰ ਰਹੀ ਆ। ਤੇ ਅੱਜ ਜਿਹੜਾ ਲੋਕਾਂ ਨੂੰ ਇਹਨਾਂ ਨੇ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਨਾਂ ਨੇ ਉਹ ਬੋਝ ਤਾਂ ਕੀ ਉਤਾਰਨਾ ਸੀ, ਕੀ ਉਤਾਰਨ ਦਾ ਕੋਈ ਸਾਧਨ ਜਾਂ ਲੱਭਣੇ ਸੀ, ਪਰ ਅੱਜ ਭਗਵੰਤ ਮਾਨ ਦੀ ਸਰਕਾਰ ਨੇ, ਜੋ ਚੁ ਚੁਟਕਲੇਬਾਜ਼ੀ ਦੀ ਸਰਕਾਰ ਆ, ਅ, ਸਟੇਜਾਂ ਦੇ ਉੱਤੋਂ ਭਾਸ਼ਣ ਘੱਟ ਚੁਟਕਲੇ ਜ਼ਿਆਦਾ ਸੁਣਾਉਂਦੇ ਨੇ ਭਗਵੰਤ ਮਾਨ ਸਾਹਿਬ, ਅਤੇ ਉਹਨਾਂ ਨੇ ਅੱਜ ਅ, ਪੰਜਾਬ ਦੇ ਉੱਤੇ ਇੱਕ ਹੋਰ, ਪੰਜਾਬ ਦੇ ਲੋਕਾਂ ਉੱਤੇ ਇੱਕ ਹੋਰ ਬੋਝ ਪਾਉਣ ਦਾ ਕੰਮ ਕੀਤਾ ਆ, ਜੋ ਕਿ ਅ, ਅ, ਪੈਟਰੋਲ ਡੀਜ਼ਲ ਦੇ ਉੱਤੇ ਵੈਟ ਵਧਾਇਆ ਤੇ ਜਿਹੜੀ ਪੰਜਾਬ ਸ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੁਆਰਾ ਸੱਤ ਕਿਲੋਵਾਟ ਬਿਜਲੀ ਦੇ ਮੀਟਰ ਜਿਨ੍ਹਾਂ ਦੇ ਲੱਗੇ ਹੋਏ ਸੀ, ਉਹਨਾਂ ਨੂੰ ਤਿੰਨ ਰੁਪਏ ਯੂਨਿਟ ਅ, ਸਸਤੀ ਬਿਜਲੀ ਮਿਲਦੀ ਸੀ, ਉਸ ਨੂੰ ਬੰਦ ਕਰਨ ਦਾ ਕੰਮ ਜਿਹੜਾ ਅੱਜ ਅ, ਪੰਜਾਬ ਸਰਕਾਰ ਅ, ਆਮ ਆਦਮੀ ਪਾਰਟੀ ਸੀ ਐਮ ਭਗਵੰਤ ਮਾਨ ਦੁਆਰਾ ਕੀਤਾ ਜਾ ਰਿਹਾ ਆ। ਅ, ਤ- ਉਸ ਦੇ ਵਿਰੋਧ ਦੇ ਵਿੱਚ ਸਾਡੇ ਅ, ਪੰਜਾਬ ਅ, ਕਾਂਗਰਸ ਦੇ ਪ੍ਰਧਾਨ ਸ਼੍ਰੀ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਸ਼੍ਰੀ ਪੰਜਾਬ ਯੂਥ ਦੇ ਪ੍ਰਧਾਨ ਸ਼੍ਰੀ ਮੋਹਿਤ ਮਹਿੰਦਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਕੱਲ੍ਹ ਪੁਤਲਾ ਫੂਕਣ ਦੀ ਕਾਲ ਸਾਨੂੰ ਆਈ ਆ ਮਿੰਨੀ ਸੈਕਟਰੀਏਟ ਪਟਿਆਲਾ ਮਿੰਨੀ ਸੈਕਟਰੀਏਟ ਦੇ ਬਾਹਰ, ਅਤੇ ਅਸੀਂ ਮੰਗ ਪੱਤਰ ਵੀ ਦੇਣਾ ਆ। ਤਾਂ ਜੋ ਸਾਡੇ ਪਟਿਆਲਾ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਸ਼੍ਰੀ ਨਰੇਸ਼ ਦੁੱਗਲ ਜੀ ਨੇ, ਉਹਨਾਂ ਦੀ ਅਗਵਾਈ ਹੇਠ ਅਸੀਂ ਮਿੰਨੀ ਸੈਕਟਰੀਏਟ ਪਹੁੰਚਣਾ ਆ। ਤਾਂ ਪਹੁੰਚਣ ਦਾ ਸਮਾਂ ਕਰੀਬ ਗਿਆਰਾਂ ਵਜੇ ਦਾ ਹੈ। ਗਿਆਰਾਂ ਵਜੇ ਪੂਰੇ ਉੱਥੇ ਸਾਰਿਆਂ ਨੇ, ਜਿਨ੍ਹਾਂ ਜਿਨ੍ਹਾਂ ਨੂੰ ਵੀ ਮੇਰੀ ਵੀਡੀਓ, ਮੇਰੇ ਯਾਰਾਂ ਦੋਸਤਾਂ ਨੂੰ, ਭਰਾਵਾਂ ਨੂੰ, ਜੋ ਵੀ ਇਹ ਵੀਡੀਓ ਜਿਨ੍ਹਾਂ ਕੁ ਤੱਕ ਵੀ ਪਹੁੰਚੇਗੀ, ਉਹਨਾਂ ਨੂੰ ਇਹ ਬੇਨਤੀ ਆ ਵੀ ਕੱਲ੍ਹ ਜੋ ਇਹ ਸਰਕਾਰ ਇਨਕਲਾਬ ਜਿਹੜਾ ਬਦਲਾਵ ਲਿਆਉਣ ਦੀ ਇਹਨਾਂ ਨੇ ਬਦਲਾਵ ਲਿਆਇਆ ਸੀ, ਅੱਜ ਉਹ ਬਦਲਾਵ ਲੋਕਾਂ ਨੂੰ ਸਾਫ਼-ਸਾਫ਼ ਦਿਖ ਰਿਹਾ ਵੀ ਇਹਨਾਂ ਨੇ ਆਪਣੇ ਹਿੱਤਾਂ ਦੇ ਲਈ ਬਦਲਾਵ ਲਿਆਏ ਸੀ, ਉਹ ਇਹ ਆਪਣੇ ਹਿੱਤ ਪੂਰੇ ਕਰ ਰਹੇ ਨੇ। ਇਹਨਾਂ ਨੂੰ ਗਰੀਬ ਲੋਕਾਂ ਨਾਲ ਕੋਈ ਕੋਈ ਲੈਣਾ ਦੇਣਾ ਨਹੀਂ। ਇਹਨਾਂ ਨੇ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਬੰਦ ਕਰਾਤੇ, ਗਰੀਬ ਲੋਕਾਂ ਦੇ ਜਿਹੜੀ ਫੈਸਿਲਿਟੀਆਂ ਮਿਲ ਰਹੀਆਂ ਸੀ ਉਹਨਾਂ ਨੂੰ ਇਹਨਾਂ ਨੇ ਉਹਨਾਂ ਉੱਤੇ ਹੋਰ ਬੋਝ ਪਾਉਣ ਦਾ ਕੰਮ ਕਰ ਰਹੇ ਨੇ। ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਮੈਂ ਇਹ ਸਭ ਨੂੰ ਅਪੀਲ ਕਰਦਾ ਵੀ ਜੋ ਸਾਡੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਸ਼੍ਰੀ ਮੋਹਿਤ ਮਹਿੰਦਰਾ ਜੀ ਦੇ ਦਿਸ਼ਾ ਨਿਰ ਨਿਰਦੇਸ਼ ਅਨੁਸਾਰ ਸਾਨੂੰ ਜ਼ਿਲ੍ਹਾ ਕਾਂਗਰਸ ਕਮੇਟੀ ਨਰੇਸ਼ ਦੁੱਗਲ ਜੀ ਸਾਡੇ ਪ੍ਰਧਾਨ ਜੋ ਹੈ, ਉਹਨਾਂ ਵੱਲੋਂ ਸਾਨੂੰ ਕੱਲ੍ਹ ਛੇ ਤਰੀਕ ਮਿੰਨੀ ਸੈਕਟਰੀਏਟ ਦੇ ਬਾਹਰ ਇਕੱਠਾ ਹੋਣ ਲਈ ਸਾਨੂੰ ਸੱਦਾ ਮਿਲਿਆ ਆ। ਤਾਂ ਅਸੀਂ ਉੱਥੇ ਵੱਧ ਚੜ੍ਹ ਕੇ ਉਸ ਧਰਨੇ ਦੇ ਵਿੱਚ ਹਿੱਸਾ ਲਵਾਂਗੇ ਅਤੇ ਉਸ ਧਰਨੇ ਨੂੰ ਸਫਲ ਬਣਾਵਾਂਗੇ ਅਤੇ ਕਾ ਆਮ ਆਦਮੀ ਪਾਰਟੀ ਦਾ ਸਰਕਾਰ ਦਾ ਜੋ ਉੱਥੇ ਪੁਤਲਾ ਫੂਕਣਾ, ਅਸੀਂ ਉਸ ਪੁਤਲੇ ਨੂੰ ਫੂਕਾਂਗੇ। ਤਾਂ ਮੈਂ ਸਭ ਨੂੰ ਅਪੀਲ ਕਰਦਾ ਵੀ ਉੱਥੇ ਵੱਧ ਚੜ੍ਹ ਕੇ ਪਹੁੰਚੋ, ਹੁੰਮ ਹੁਮਾ ਕੇ ਪਹੁੰਚੋ ਅਤੇ ਇਸ ਧਰਨੇ ਨੂੰ ਸਫਲ ਬਣਾਓ, ਤਾਂ ਜੋ ਇਹ ਜਿਹੜੀ ਸਰਕਾਰ ਆ ਭਗਵੰਤ ਮਾਨ ਦੀ, ਜੋ ਆਮ ਆਦਮੀ ਪਾਰਟੀ ਸਰਕਾਰ ਆ, ਜੋ ਬਦਲਾਵ ਲਿਆਉਣ ਵਾਲੀ ਸਰਕਾਰ ਆ, ਇਹਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ ਅਤੇ ਇਹਨੂੰ ਆਪਣੇ ਫੈਸਲੇ ਵਾਪਸ ਲੈਣ 'ਚ ਅਸੀਂ ਮਜਬੂਰ ਕਰ ਸਕੀਏ। ਜੈ ਕਾਂਗਰਸ, ਜੈ ਭੀਮ, ਜੈ ਭਾਰਤ।